Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਸ਼ੁਰੂਆਤ ਕਰਦੇ ਹਾਂ ਹੈਡਲਾਈਨਸ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਜਰਮਨੀ ਦਾ ਕੀਤਾ ਗਿਆ ਦੌਰਾ। ਕ੍ਰਿਟੀਕਲ ਮਿਨਰਲਸ ਤੇ ਐਨਰਜੀ ਜਰਮਨੀ ਨੂੰ ਐਕਸਪੋਰਟ ਕਰੇਗਾ Canada. Canada America trade minister Dominic LeBlanc ਜਾਣਗੇ ਵਾਸ਼ਿੰਗਟਨ। ਦੁਬਾਰਾ ਅਮਰੀਕਾ ਦੇ ਨਾਲ ਟ੍ਰੇਡ ਸੰਬੰਧੀ ਗੱਲਬਾਤ ਹੋਵੇਗੀ ਸ਼ੁਰੂ। ਯੂਐਸ ਦੇ ਕਮਰਸ ਸੈਕਟਰੀ ਦੇ ਨਾਲ ਕਰਨਗੇ ਮੁਲਾਕਾਤ। BC ਫੈਰੀਜ਼ ਦੇ ਵੱਲੋਂ ਚੀਨ ਤੋਂ ਵੈਸਲਸ ਬਣਾਉਣ ਦਾ ਮੁੱਦਾ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ। ਫੈਡਰਲ ਡਿਵੈਲਪਮੈਂਟ ਬੈਂਕ ਦੇ ਮਿਨਿਸਟਰ ਨੇ ਕਿਹਾ, ਇਹ ਫੈਡਰਲ ਗਵਰਨਮੈਂਟ ਦਾ ਨਹੀਂ, BC ਫੈਰੀਜ਼ ਦਾ ਫੈਸਲਾ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੇ ਇਨਫਰਾਸਟ੍ਰਕਚਰ ਬੈਂਕ ਦੇ ਲਈ ਮਿਨਿਸਟਰ ਜਾਰਜ ਰੋਬਰਟਸਨ, ਜਿਨ੍ਹਾਂ ਦੇ ਵੱਲੋਂ ਬ੍ਰਿਟਿਸ਼ ਕੋਲੰਬੀਆ ਨੂੰ ਚੀਨ ਤੋਂ ਫੈਰੀਜ਼ ਬਣਵਾਉਣ ਲਈ 1 ਬਿਲੀਅਨ ਡਾਲਰ ਦਾ ਲੋਨ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਵਿਵਾਦ ਲਗਾਤਾਰ ਜਾਰੀ ਹੈ। ਉਹਨਾਂ ਕਿਹਾ ਕਿ ਕੈਨੇਡਾ ਨੂੰ ਅਮਰੀਕਾ ਨਾਲ ਕੈਚ ਅਪ ਕਰਨ ਦੀ ਜ਼ਰੂਰਤ ਹੈ ਤਾਂ ਜੋ ਡੋਮੈਸਟਿਕ ਜੌਬਸ ਅਤੇ ਇਕਨੋਮੀ ਨੂੰ ਪ੍ਰੋਟੈਕਟ ਕੀਤਾ ਜਾ ਸਕੇ। ਰੋਬਰਟਸਨ ਨੇ ਕਿਹਾ ਕਿ ਆਟਵਾ ਬਾਏ ਕੈਨੇਡਾ ਉੱਤੇ ਜ਼ੋਰ ਦੇ ਰਿਹਾ, ਪਰ ਇਹ ਹਿਸਟਰੀ ਵਿੱਚ ਬਾਏ ਅਮਰੀਕਾ ਜਿੰਨਾ ਮਜ਼ਬੂਤ ਨਹੀਂ ਰਿਹਾ, ਪਰ ਹੁਣ ਫੈਡਰਲ ਸਰਕਾਰ ਇਸ ਨੂੰ ਮਜ਼ਬੂਤ ਕਰਨਾ ਚਾਹੁੰਦੀ ਹੈ। ਉਹਨਾਂ ਕਿਹਾ ਕਿ ਚੀਨ ਦੀ ਸ਼ਿਪਯਾਰਡ ਤੋਂ ਫੈਰੀਜ਼ ਖਰੀਦਣ ਦਾ ਸਿੱਧਾ ਫੈਸਲਾ ਫੈਡਰਲ ਸਰਕਾਰ ਦਾ ਨਹੀਂ ਹੈ, BC ਫੈਰੀਜ਼ ਵੱਲੋਂ ਲਿਆ ਗਿਆ ਡਿਸੀਜਨ ਹੈ ਅਤੇ ਹੁਣ ਬਹੁਤ ਸਾਰੀਆਂ ਸਰਕਾਰਾਂ ਅੱਗੇ ਬਾਏ ਕੈਨੇਡਾ ਅਪਰੋਚ ਲਿਆਂਦੀ ਜਾ ਰਹੀ ਹੈ। ਰੋਬਰਟਸਨ ਕੋਕਿਟਲਮ ਵਿਖੇ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਫੈਡਰਲ ਇਕਨੋਮਿਕ ਡਿਵੈਲਪਮੈਂਟ ਏਜੰਸੀ ਲਈ 7 ਮਿਲੀਅਨ ਡਾਲਰ ਦੇ ਫੰਡਾਂ ਦਾ ਐਲਾਨ ਕੀਤਾ, ਜੋ ਕਿ ਬਿਜ਼ਨੈਸਸ ਨੂੰ ਟੈਕਨੋਲੋਜੀ ਡਿਵੈਲਪ ਕਰਨ ਅਤੇ ਵੇਸਟ ਘਟਾਉਣ ਦੇ ਵਿੱਚ ਮਦਦ ਕਰੇਗਾ। ਇਸ ਤੋਂ ਇਲਾਵਾ Pacific economic development Canada 4.9 million dollar ਨਾਲ ਐਨਰਜੀ ਪ੍ਰੋਡਿਊਸ ਅਤੇ ਸਟੋਰੇਜ ਲਈ ਪ੍ਰਦਾਨ ਕਰੇਗਾ ਤਾਂ ਜੋ ਸਿਸਟਮ ਇਸ ਨੂੰ ਇਲੈਕਟ੍ਰਿਕ ਵਹੀਕਲਸ ਦੀਆਂ ਬੈਟਰੀਆਂ ਬਣਾਉਣ ਦੇ ਲਈ ਵਰਤ ਸਕੇ। ਨਾਰਥ ਅਮਰੀਕਾ ਦੀ ਪਹਿਲੀ ਸਰਟੀਫਾਈਡ ਫਰਮ ਹੈ ਜੋ ਕਿ ਬੈਟਰੀਜ਼ ਨੂੰ 10 ਤੋਂ 15 ਸਾਲ ਜ਼ਿਆਦਾ ਲਾਈਫ ਦੇਵੇਗੀ। ਇਸ ਮੌਕੇ ਕੰਪਨੀ ਦੇ CEO Edward Chiang ਨੇ ਦੱਸਿਆ ਕਿ ਕੋਕਿਟਲਮ ਪਲਾਂਟ ਵਿਖੇ ਫੰਡ ਮਿਲਣ ਨਾਲ ਮੈਨੂਫੈਕਚਰਿੰਗ ਐਕਸਪੈਂਡ ਕੀਤੀ ਜਾਏਗੀ, ਜਿਸ ਨਾਲ ਨਾਰਥ ਅਮਰੀਕਾ ਵਿੱਚ ਕਮਿਊਨਿਟੀਜ਼ ਦੀ ਮਦਦ ਮਿਲੇਗੀ। ਇਸ ਤੋਂ ਇਲਾਵਾ ਫੈਡਰਲ ਸਰਕਾਰ ਨੇ ਨੇਵੋ ਟੈਕਸਟਾਈਲ ਕੰਪਨੀ ਨੂੰ 1.8 ਮਿਲੀਅਨ ਡਾਲਰ ਪ੍ਰਦਾਨ ਕੀਤੇ ਨੇ, ਜੋ ਕਿ ਸਪੋਰਟ ਕਰੇਗਾ ਰੀਸਾਈਕਲਿੰਗ ਅਤੇ ਟੈਕਸਟਾਈਲ ਫਾਈਬਰ ਨੂੰ ਵੁੱਡ ਪਲਪ ਦੀ ਮਦਦ ਦੇ ਨਾਲ ਨਵੇਂ ਕੱਪੜੇ ਬਣਾਉਣ ਦੇ ਲਈ, ਕਿਉਂਕਿ ਹਰ ਸਾਲ 700 ਟਨ ਕੱਪੜਿਆਂ ਦੀ ਰਹਿੰਦ ਖੂੰਹਦ ਹੁੰਦੀ ਹੈ, ਜਿਸ ਨੂੰ ਕਿ ਇਸ ਦੇ ਨਾਲ ਜੋੜ ਕੇ ਨਵੇਂ ਕੱਪੜੇ ਬਣਾਏ ਜਾਣਗੇ। ਕਾਬਲੇ ਗੌਰ ਹੈ ਕਿ ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਚੀਨ ਤੋਂ ਵੈਸਲਸ ਖਰੀਦਣ ਦਾ ਫੈਸਲਾ ਜਦੋਂ ਤੋਂ ਲਿਆ ਗਿਆ, ਉਸ ਸਮੇਂ ਤੋਂ ਇਸ ਮੁੱਦੇ ਨੂੰ ਲੈ ਕੇ ਸਿਆਸੀ ਵਿਵਾਦ ਲਗਾਤਾਰ ਜਾਰੀ ਹੈ, ਪਰ BC ਫੈਰੀਜ਼ ਸਪਸ਼ਟ ਕਰ ਚੁੱਕੀ ਹੈ ਕਿ ਉਹਨਾਂ ਦੇ ਵੱਲੋਂ ਓਪਨ ਬਿਡ ਕਰਵਾਈ ਗਈ ਸੀ ਤੇ ਉਸ ਵਿੱਚ ਕਿਸੇ ਵੀ ਕੈਨੇਡੀਅਨ ਕੰਪਨੀ ਦੇ ਵੱਲੋਂ ਹਿੱਸਾ ਨਹੀਂ ਲਿਆ ਗਿਆ ਅਤੇ ਜਿਨ੍ਹਾਂ ਯੂਰਪੀਅਨ ਕੰਪਨੀਆਂ ਨੇ ਹਿੱਸਾ ਲਿਆ, ਉਹਨਾਂ ਦੇ ਮੁਕਾਬਲੇ ਚੀਨ ਤੋਂ ਵੈਸਲਸ ਮੰਗਾਉਣ ਉੱਪਰ 1.2 ਬਿਲੀਅਨ ਡਾਲਰ ਦੀ ਬਚਤ ਹੋਏਗੀ ਅਤੇ BC ਫੈਰੀਜ਼ ਨੂੰ ਫੈਡਰਲ ਸਰਕਾਰ ਤੋਂ ਕੋਈ ਅਟਲਾਂਟਿਕ ਫੈਰੀਜ਼ ਦੀ ਤਰ੍ਹਾਂ ਸਹਾਇਤਾ ਨਹੀਂ ਮਿਲਦੀ ਹੈ, ਜਿਸ ਕਾਰਨ ਇਹਦਾ ਬੋਝ ਕੰਜ਼ਿਊਮਰਸ ਦੇ ਉੱਪਰ ਹੀ ਪੈਣਾ ਸੀ ਅਤੇ ਕਿਰਾਇਆਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਣਾ ਸੀ ਤੇ ਨਾਲੋਂ ਨਾਲ ਸ਼ਿਪਮੈਂਟ ਦੇ ਵਿੱਚ ਦੇਰੀ ਵੀ ਹੋਣੀ ਸੀ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਸ ਢੰਗ ਦੇ ਨਾਲ ਪਾਪੂਲੇਸ਼ਨ ਵੱਧ ਰਹੀ ਹੈ ਤਾਂ ਫੈਰੀਜ਼ ਦੀ ਜਲਦੀ ਤੋਂ ਜਲਦੀ ਜ਼ਰੂਰਤ ਹੈ, ਜਿਸ ਲਈ ਇਹ ਕਦਮ ਚੁੱਕਿਆ ਗਿਆ। ਤੇ BC ਫੈਰੀਜ਼ ਨੇ ਇਹ ਵੀ ਸਪਸ਼ਟ ਕੀਤਾ ਕਿ ਭਵਿੱਖ ਦੇ ਵਿੱਚ ਡੋਮੈਸਟਿਕ ਪੱਧਰ ਤੇ ਵੈਸਲਜ਼ ਬਣਨ, ਇਸ ਦੀ ਕੋਸ਼ਿਸ਼ ਵੀ ਫੈਰੀਜ਼ ਵੱਲੋਂ ਕੀਤੀ ਜਾਏਗੀ। ਪ੍ਰਧਾਨ ਮੰਤਰੀ ਮਾਰਕ ਕਾਰਨੀ, ਜੋ ਕਿ ਇਨ੍ਹੀਂ ਦਿਨੀਂ ਯੂਰਪ ਦੌਰੇ ਉੱਪਰ ਨੇ, ਪੋਲੈਂਡ ਤੋਂ ਬਾਅਦ ਪ੍ਰਧਾਨ ਮੰਤਰੀ ਜਰਮਨੀ ਪਹੁੰਚੇ, ਜਿੱਥੇ ਉਹਨਾਂ ਚਾਂਸਲਰ ਫਰੈਡਰਿਕ ਮਰਜ਼ ਦੇ ਨਾਲ ਮੁਲਾਕਾਤ ਕੀਤੀ। ਇਸ ਮੌਕੇ ਉਹਨਾਂ ਜੁਆਇੰਟ ਪਬਲਿਕ ਫਾਈਨੈਂਸਿੰਗ ਦੌਰਾਨ ਕਿਹਾ ਕਿ ਆਟਵਾ ਲਗਭਗ ਕੰਮ ਕਰ ਰਿਹਾ ਕਿ ਨੈਚੁਰਲ ਰਿਸੋਰਸਸ ਪ੍ਰੋਜੈਕਟ ਰਿਸੋਰਸਸ ਕੀਤੇ ਜਾਣ ਤਾਂ ਜੋ ਯੂਰਪ ਨੂੰ ਐਕਸਪੋਰਟ ਵਧਾਇਆ ਜਾ ਸਕੇ। ਕਾਰਨੀ ਨੇ ਕਿਹਾ ਕਿ ਕੈਨੇਡੀਅਨ ਮਿਨਰਲਸ ਅਨਡਿਵੈਲਪ ਨੇ, ਜਿਸ ਕਾਰਨ ਚੀਨ ਅਤੇ ਰੂਸ ਗਲੋਬਲ ਮਾਰਕੀਟ ਨੂੰ ਡੋਮੀਨੇਟ ਕਰ ਰਿਹਾ ਹੈ। ਕ੍ਰਿਟੀਕਲ ਮਿਨਰਲਸ ਇਮਰਜਿੰਗ ਐਨਰਜੀ ਅਤੇ ਡਿਫੈਂਸ ਟੈਕਨੋਲੋਜੀ ਲਈ ਮਹੱਤਵਪੂਰਨ ਹਨ, ਜਿਨ੍ਹਾਂ ਕਿਹਾ ਕਿ ਜਰਮਨੀ ਯੂਰਪ ਵਿੱਚ ਲੀਡਰ ਹੈ ਅਤੇ ਉਹ ਲਗਾਤਾਰ ਕੰਮ ਕਰ ਰਿਹਾ ਹੈ ਕਿ ਯੂਰਪ ਲਈ ਨੈਚੁਰਲ ਰਿਸੋਰਸ ਅਤੇ ਕ੍ਰਿਟੀਕਲ ਮਿਨਰਲਸ ਨੂੰ ਚੀਨ ਅਤੇ ਰੂਸ ਤੋਂ ਡਿਵਰਸੀਫਾਈ ਕੀਤਾ ਜਾਵੇ ਅਤੇ ਕੈਨੇਡਾ ਇਸ ਵਿੱਚ ਮਹੱਤਵਪੂਰਨ ਰੋਲ ਅਦਾ ਕਰੇਗਾ। ਜਰਮਨੀ ਦੇ ਚਾਂਸਲਰ ਨੇ ਆਖਿਆ ਕਿ ਕੈਨੇਡਾ ਇਸ ਡਿਵਰਸੀਫਿਕੇਸ਼ਨ 'ਚ ਤੇਜ਼ੀ ਲਿਆ ਸਕਦਾ ਹੈ ਅਤੇ ਨਾਲੋਂ ਨਾਲ ਇੱਕ ਮੁੱਦਾ ਮਹੱਤਵਪੂਰਨ ਇਹ ਵੀ ਹੈ ਕਿ ਅਗਲੇ 10 ਸਾਲਾਂ 'ਚ ਕ੍ਰਿਟੀਕਲ ਮਿਨਰਲਸ ਦੀ ਡਿਮਾਂਡ 4 ਗੁਣਾ ਵੱਧ ਜਾਏਗੀ। ਕੈਨੇਡਾ ਦੇ ਨੈਚੁਰਲ ਰਿਸੋਰਸਸ ਮਿਨਿਸਟਰ ਟਿਮ ਹਾਜਰਨ ਨੇ ਕਿਹਾ ਹੈ ਕਿ ਕੈਨੇਡਾ ਕੋਲ ਮੌਕਾ ਹੈ ਕਿ mine to magnet supply chains develop ਕੀਤੀਆਂ ਜਾਣ ਤਾਂ ਜੋ ਜਰਮਨੀ ਵਰਗੇ ਮੁਲਕਾਂ ਨਾਲ ਟ੍ਰੇਡ ਟਾਈਜ਼ ਮਜ਼ਬੂਤ ਹੋ ਸਕਣ, ਜਿਨ੍ਹਾਂ ਕਿਹਾ ਕਿ ਸਾਡੇ ਕੋਲ ਇੱਕ ਅਜਿਹਾ ਕਾਰਡ ਹੈ ਜਿਸ ਸਦਕਾ ਅਸੀਂ ਲਾਈਕ ਮਾਈਂਡਡ ਅਲਾਇੰਸ ਦੀ ਮਦਦ ਦੇ ਨਾਲ ਉਹਨਾਂ ਲੋਕਾਂ ਹੱਥੋਂ ਕਾਰਡ ਖੋਹ ਸਕਦੇ ਹਾਂ ਜੋ ਕਿ ਅਲੱਗ ਤਰ੍ਹਾਂ ਦਾ ਨਜ਼ਰੀਆ ਸੰਸਾਰ ਦੇ ਵਿੱਚ ਰੱਖਦੇ ਨੇ। ਇਸ ਤੋਂ ਇਲਾਵਾ ਕੈਨੇਡਾ ਦੀਆਂ ਤਿੰਨ ਕੰਪਨੀਆਂ ਟ੍ਰਾਇਲਸ ਗੋਲਡ ਕਾਰਪੋਰੇਸ਼ਨ, ਟ੍ਰਿਨੀਟੀ ਮੈਟਲ ਅਤੇ ਰੌਕਟੈਕ ਲਿਥੀਅਮ ਵੱਲੋਂ ਵੀ ਜਰਮਨੀ ਦੀਆਂ ਕੰਪਨੀਆਂ ਦੇ ਨਾਲ ਕੋਆਪਰੇਟਿਵ ਐਗਰੀਮੈਂਟ ਕੀਤੇ ਗਏ ਨੇ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਨੇ ਦੱਸਿਆ ਕਿ ਦੋਵੇਂ ਮੁਲਕ ਐਨਰਜੀ ਦੇ ਸੈਕਟਰ ਵਿੱਚ ਵੀ ਸਹਿਯੋਗ ਕਰ ਰਹੇ ਨੇ, ਖਾਸ ਕਰ ਲਿਕੁਇਫਾਈਡ ਨੈਚੁਰਲ ਗੈਸ ਅਤੇ ਹਾਈਡਰੋਜਨ ਐਨਰਜੀ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਅਗਲੇ 2 ਹਫ਼ਤਿਆਂ ਵਿੱਚ ਪੋਰਟ ਇਨਫਰਾਸਟ੍ਰਕਚਰ ਵਿੱਚ ਨਵੀਂ ਇਨਵੈਸਟਮੈਂਟ ਦਾ ਐਲਾਨ ਕਰਨਗੇ, ਜਿਸ ਤਹਿਤ ਮੌਂਟਰੀਅਲ ਅਤੇ ਚਰਚਲ ਪੋਰਟਸ ਨੂੰ ਅਪਗ੍ਰੇਡ ਕੀਤਾ ਜਾਏਗਾ ਤਾਂ ਜੋ ਐਨਰਜੀ ਅਤੇ ਮਿਨਰਲਸ ਐਕਸਪੋਰਟ ਕੀਤੇ ਜਾ ਸਕਣ। ਪ੍ਰਧਾਨ ਮੰਤਰੀ ਦੇ ਨਾਲ ਕੁਝ ਮਿਨਿਸਟਰਸ ਵੀ ਯੂਰਪ ਦੌਰੇ ਉੱਪਰ ਨੇ, ਜਿਨ੍ਹਾਂ ਦਾ ਗੋਲ ਯੂਰਪ ਨੂੰ ਨੈਚੁਰਲ ਗੈਸ ਐਕਸਪੋਰਟ ਕਰਨਾ ਹੈ ਅਤੇ ਇਸ ਸ਼ਿਪਿੰਗ ਨੂੰ 5 ਸਾਲ ਦੇ ਘੱਟ ਸਮੇਂ ਦੇ ਵਿੱਚ ਸ਼ੁਰੂ ਕਰਨਾ ਹੈ, ਕਿਉਂਕਿ ਜਰਮਨੀ ਨੈਚੁਰਲ ਗੈਸ ਨੂੰ ਬਦਲਦੀ ਐਨਰਜੀ ਦੇ ਰੂਪ ਵਿੱਚ ਦੇਖ ਰਿਹਾ ਹੈ ਅਤੇ ਇਸ ਦੀ ਜਰਮਨੀ ਦੇ ਵਿੱਚ ਲੰਮਾ ਸਮਾਂ ਡਿਮਾਂਡ ਰਹਿਣ ਵਾਲੀ ਹੈ। ਇਸ ਕਾਰਨ ਕੈਨੇਡਾ ਆਪਣੀ ਨੈਚੁਰਲ ਗੈਸ ਜਰਮਨੀ ਨੂੰ ਐਕਸਪੋਰਟ ਕਰਨ ਦੀ ਇੱਛਾ ਰੱਖਦਾ ਹੈ। Canada America trade minister Dominic LeBlanc ਇਸ ਹਫ਼ਤੇ ਵਾਸ਼ਿੰਗਟਨ ਵਿੱਚ ਅਮਰੀਕਾ ਦੇ ਕਾਮਰਸ ਸੈਕਟਰੀ ਹਾਵਰਡ ਲੈਟਨਿਕ ਦੇ ਨਾਲ ਮੁਲਾਕਾਤ ਕਰਨਗੇ, ਕਿਉਂਕਿ ਕੈਨੇਡਾ ਵੱਲੋਂ ਟੈਰਿਫ ਹਟਾਉਣ ਤੋਂ ਬਾਅਦ ਇਹ ਜਾਣਕਾਰੀ ਆਟਵਾ ਵੱਲੋਂ ਦਿੱਤੀ ਗਈ ਹੈ।
ਅੱਜ ਮਿਨਿਸਟਰ ਲੇਬਲੌਂਕ ਵੱਲੋਂ ਵਾਸ਼ਿੰਗਟਨ ਵਿਜ਼ਿਟ ਕੀਤਾ ਜਾਏਗਾ, ਜਿਸ ਮੀਟਿੰਗ ਵਿੱਚ ਟ੍ਰੇਡ ਵਾਰ ਨੂੰ ਖਤਮ ਕਰਨ ਸੰਬੰਧੀ ਮਹੱਤਵਪੂਰਨ ਗੱਲਬਾਤ ਹੋਏਗੀ। ਇਹ ਮੀਟਿੰਗ ਤੋਂ ਸਾਫ਼ ਹੈ ਕਿ ਦੋਵੇਂ ਮੁਲਕਾਂ ਦਰਮਿਆਨ ਟੈਰਿਫਸ ਨੂੰ ਲੈ ਕੇ ਦੁਬਾਰਾ ਗੱਲਬਾਤ ਸ਼ੁਰੂ ਹੋਈ ਹੈ, ਜੋ ਕਿ ਕੈਨੇਡੀਅਨ ਬਿਜ਼ਨੈਸਸ ਅਤੇ ਵਰਕਰਸ ਦੇ ਲਈ ਚੰਗੀ ਗੱਲ ਹੈ। ਅਤੇ ਹੁਣ ਜਿਸ ਢੰਗ ਦੇ ਨਾਲ ਦੋਵੇਂ ਪਾਸੇ ਤੋਂ ਬਿਆਨ ਆ ਰਹੇ ਨੇ, ਇਸ ਤੋਂ ਜਾਪ ਰਿਹਾ ਕਿ ਇੱਕ ਚੰਗਾ ਸਮਝੌਤਾ ਸਾਹਮਣੇ ਆ ਸਕਦਾ ਹੈ, ਕਿਉਂਕਿ 85% ਕੈਨੇਡੀਅਨ ਪ੍ਰੋਡਕਟ ਪਹਿਲਾਂ ਹੀ ਟੈਕਸ ਫ੍ਰੀ ਹਨ ਅਤੇ ਸਟੀਲ, ਅਲੂਮੀਨੀਅਮ, ਕਾਪਰ ਅਤੇ ਆਟੋ ਇੰਡਸਟਰੀ ਉੱਪਰ ਲੱਗੇ ਵੱਖਰੇ ਟੈਰਿਫ ਜ਼ਿਆਦਾ ਪ੍ਰਭਾਵਿਤ ਕਰ ਰਹੇ ਨੇ, ਜਿਨ੍ਹਾਂ ਨੂੰ ਹਟਾਉਣ ਲਈ ਕੈਨੇਡਾ ਦੀ ਪਹਿਲੀ ਕੋਸ਼ਿਸ਼ ਰਹੇਗੀ। ਇਸ ਤੋਂ ਇਲਾਵਾ ਸੌਫਟਵੁੱਡ ਲੰਬਰ ਸੰਬੰਧੀ ਗੱਲਬਾਤ ਹੁੰਦੀ ਹੈ ਜਾਂ ਨਹੀਂ, ਇਹ ਦੇਖਣਾ ਹੋਏਗਾ, ਕਿਉਂਕਿ ਇਹ ਆਖਿਆ ਜਾ ਰਿਹਾ ਹੈ ਕਿ ਕੈਨੇਡਾ ਲੰਬਰ ਨੂੰ ਇੱਕ ਤੈਅ ਸੀਮਾ ਤੱਕ ਘੱਟ ਡਿਊਟੀ ਅਤੇ ਇਸ ਤੋਂ ਬਾਅਦ ਪੂਰੀ ਡਿਊਟੀ ਵਾਲਾ ਪੱਕਾ ਹੱਲ ਚਾਹੁੰਦਾ ਹੈ। Canada US trade minister Dominic LeBlanc ਨੇ ਕਿਹਾ ਸੀ ਕਿ ਕੈਨੇਡਾ ਵੱਲੋਂ ਟੈਰਿਫ ਹਟਾਉਣ ਦੇ ਫੈਸਲੇ ਨਾਲ ਆਟਵਾ ਹੁਣ ਟੈਰਿਫ ਸੰਬੰਧੀ ਨੈਗੋਸ਼ੀਏਟ ਕਰਨ ਲਈ ਬਿਹਤਰ ਸਥਿਤੀ ਵਿੱਚ ਹੈ। ਉਹਨਾਂ ਕਿਹਾ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਕੈਨੇਡੀਅਨ ਬਿਜ਼ਨੈਸਸ ਅਤੇ ਵਰਕਰਸ ਦੇ ਲਈ ਬੈਸਟ ਡੀਲ ਲੈ ਕੇ ਦਿੱਤੀ ਜਾਵੇ। ਨੋਵਾ ਸਕੋਸ਼ੀਆ ਦੇ ਵਿੱਚ ਇੱਕ ਇੰਟਰਵਿਊ ਦੌਰਾਨ ਲੇਬਲੌਂਕ ਨੇ ਕਿਹਾ ਸੀ ਕਿ ਅਸੀਂ ਟੇਬਲ ਉੱਪਰ ਬੈਠਣ ਲਈ ਤਿਆਰ ਹਾਂ ਤੇ ਅਮਰੀਕਾ ਵਾਲੇ ਪਾਸੇ ਤੋਂ ਵੀ ਗੱਲਬਾਤ ਸ਼ੁਰੂ ਹੋ ਸਕਦੀ ਹੈ, ਕਿਉਂਕਿ ਸ਼ੁੱਕਰਵਾਰ ਨੂੰ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜੋ ਪ੍ਰੋਡਕਟ ਕੁਸਮਾ ਫ੍ਰੀ ਟ੍ਰੇਡ ਐਗਰੀਮੈਂਟ ਅਧੀਨ ਆਉਂਦੇ ਨੇ, ਉਹਨਾਂ ਉੱਪਰ ਲਗਾਏ ਗਏ ਟੈਰਿਫ ਹਟਾਏ ਜਾ ਰਹੇ ਨੇ, ਜੋ ਕਿ 1 ਸਤੰਬਰ ਤੋਂ ਹਟ ਜਾਣਗੇ। ਇਸ ਫੈਸਲੇ ਦਾ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਸਵਾਗਤ ਕੀਤਾ ਸੀ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਤਾਰੀਫ ਵੀ ਕੀਤੀ ਸੀ, ਪਰ ਕੈਨੇਡਾ ਵੱਲੋਂ ਅਮਰੀਕੀ ਸਟੀਲ, ਅਲੂਮੀਨੀਅਮ ਅਤੇ ਆਟੋਮੋਬਾਈਲ ਉੱਪਰ ਲੱਗੇ ਟੈਰਿਫ ਜਾਰੀ ਰਹਿਣਗੇ। ਪ੍ਰਧਾਨ ਮੰਤਰੀ ਨੇ ਲੰਘੇ ਵੀਰਵਾਰ ਅਮਰੀਕੀ ਰਾਸ਼ਟਰਪਤੀ ਨਾਲ ਗੱਲਬਾਤ ਕੀਤੀ ਸੀ, ਜਿਨ੍ਹਾਂ ਕਿਹਾ ਸੀ ਕਿ ਇਹ ਕਦਮ ਦੋਵਾਂ ਮੁਲਕਾਂ ਦਰਮਿਆਨ ਟ੍ਰੇਡ ਨੈਗੋਸ਼ੀਏਸ਼ਨਸ ਨੂੰ ਦੁਬਾਰਾ ਸ਼ੁਰੂ ਕਰਨ ਦੇ ਲਈ ਮਹੱਤਵਪੂਰਨ ਹੋਏਗਾ। ਲੇਬਲੌਂਕ ਜੋ ਕਿ ਜੁਲਾਈ ਦੌਰਾਨ ਵਾਸ਼ਿੰਗਟਨ ਵਿੱਚ ਸਨ, ਜਿੱਥੇ ਉਹਨਾਂ 1 ਅਗਸਤ ਦੀ ਡੈਡਲਾਈਨ ਤੋਂ ਪਹਿਲਾਂ ਗੱਲਬਾਤ ਜਾਰੀ ਰੱਖੀ, ਜਿਨ੍ਹਾਂ ਦੱਸਿਆ ਕਿ ਕੈਨੇਡਾ ਵੱਲੋਂ ਕੁਸਮਾ ਅਧੀਨ ਪ੍ਰੋਡਕਟਸ ਉੱਪਰ ਲਗਾਏ ਟੈਰਿਫ ਹੀ ਟਰੰਪ ਐਡਮਿਨਿਸਟ੍ਰੇਸ਼ਨ ਲਈ ਝਗੜੇ ਦਾ ਪ੍ਰਮੁੱਖ ਪੁਆਇੰਟ ਸਨ। ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਕੈਨੇਡੀਅਨ ਗੁੱਡਸ ਉੱਪਰ 35% ਟੈਰਿਫ ਲਗਾਏ ਗਏ ਸਨ ਅਤੇ ਇਹ ਟੈਰਿਫ ਉਹਨਾਂ ਪ੍ਰੋਡਕਟਸ ਉੱਪਰ ਪ੍ਰਭਾਵੀ ਸਨ ਜੋ ਕਿ ਫ੍ਰੀ ਟ੍ਰੇਡ ਐਗਰੀਮੈਂਟ ਤੋਂ ਬਾਹਰ ਨੇ। ਇਸ ਤੋਂ ਇਲਾਵਾ ਸਟੀਲ, ਐਲੂਮੀਨੀਅਮ, ਕਾਪਰ ਅਤੇ ਆਟੋਮੋਬਾਈਲ ਇੰਡਸਟਰੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ, ਜੋ ਕਿ ਕੈਨੇਡੀਅਨ ਇੰਡਸਟਰੀ ਅਤੇ ਨੌਕਰੀਆਂ ਦੇ ਲਈ ਸਭ ਤੋਂ ਵੱਡਾ ਮੁੱਦਾ ਹੈ। ਜਿਨ੍ਹਾਂ ਕਿਹਾ ਕਿ ਅਮਰੀਕੀ ਅਫੀਸ਼ੀਅਲਸ ਇਹੀ ਗੱਲ ਆਖ ਰਹੇ ਸਨ ਕਿ ਸਿਰਫ ਚੀਨ ਅਤੇ ਕੈਨੇਡਾ ਨੇ ਜਿਨ੍ਹਾਂ ਨੇ ਕਾਊਂਟਰ ਟੈਰਿਫ ਲਗਾਏ ਨੇ, ਜਦੋਂ ਤੋਂ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਟੈਰਿਫਸ ਲਗਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਆਟਵਾ ਵੱਲੋਂ ਮਾਰਚ ਵਿੱਚ 25% ਟੈਰਿਫ ਲਗਾਇਆ ਗਿਆ ਸੀ, ਜਿਸ ਵਿੱਚ ਔਰੇਂਜ, ਅਲਕੋਹਲ, ਕੱਪੜੇ, ਸ਼ੂਜ਼, ਮੋਟਰਸਾਈਕਲ ਅਤੇ ਕਾਸਮੈਟਿਕਸ ਦਾ ਸਮਾਨ ਸ਼ਾਮਲ ਸੀ। ਲੇਬਲੌਂਕ ਨੇ ਕਿਹਾ ਕਿ ਟੈਰਿਫ ਦੇ ਮਾਮਲੇ 'ਚ ਅਮਰੀਕਾ ਦੀ ਬਰਾਬਰੀ ਤੋਂ ਬਾਅਦ ਇੱਕ ਚੰਗਾ ਸਮਝੌਤਾ ਹੋਣ ਦੀ ਉਮੀਦ ਹੈ, ਜਿਸ ਤਹਿਤ ਕੈਨੇਡੀਅਨ ਇੰਡਸਟਰੀ ਨੂੰ ਇੱਕ ਵੱਡੀ ਰਾਹਤ ਮਿਲੇਗੀ ਤੇ ਹੁਣ ਲੇਬਲੌਂਕ ਅਮਰੀਕਾ ਜਾ ਰਹੇ ਨੇ। ਕੈਨੇਡਾ ਰੈਵਨਿਊ ਏਜੰਸੀ ਨੇ ਲਗਭਗ 850 ਕਾਲ ਸੈਂਟਰ ਦੇ EMPLOYEES ਦਾ ਕੰਟਰੈਕਟ ਵਧਾਉਣ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਹੈ ਕਿ ਜੇਕਰ ਅਜਿਹਾ ਨਾ ਕੀਤਾ ਗਿਆ ਤਾਂ ਸਟਾਫ ਸ਼ਾਰਟੇਜ ਇੱਕ ਵੱਡੀ ਚਿੰਤਾ ਖੜ੍ਹੀ ਕਰੇਗਾ। CRA ਦੀ ਸਪੋਕਸਪਰਸਨ ਨੇ ਕਿਹਾ ਹੈ ਕਿ ਜਿਨ੍ਹਾਂ EMPLOYEES ਦੇ ਕੰਟਰੈਕਟ ਸਤੰਬਰ ਦੇ ਵਿੱਚ ਖਤਮ ਹੋਣੇ ਨੇ, ਲਾਸਟ ਵੀਕ ਉਹਨਾਂ ਨਾਲ ਇਸ ਫੈਸਲੇ ਬਾਰੇ ਗੱਲਬਾਤ ਕੀਤੀ ਗਈ ਸੀ, ਜਿਨ੍ਹਾਂ ਕਿਹਾ ਕਿ CRA ਦਾ ਬਜਟ ਪਿਛਲੇ ਸਾਲਾਂ ਵਿੱਚ ਇੰਪੈਕਟ ਕਰ ਰਿਹਾ ਹੈ ਅਤੇ ਏਜੰਸੀ ਨੂੰ ਸਾਈਜ਼ ਅਤੇ ਵਰਕਫੋਰਸ ਦੀ ਰੀ-ਐਗਜ਼ਾਮਨ ਕਰਨ ਦੀ ਜ਼ਰੂਰਤ ਹੈ ਤਾਂ ਜੋ ਕੈਨੇਡੀਅਨਸ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਇਸ ਸਮੇਂ ਕੈਨੇਡੀਅਨ ਇਸ ਗੱਲ ਉੱਪਰ ਚਿੰਤਾ ਪ੍ਰਗਟਾ ਰਹੇ ਨੇ ਕਿ ਉਹਨਾਂ ਨੂੰ CRA ਨਾਲ ਗੱਲਬਾਤ ਕਰਨ ਲਈ ਲੰਮਾ ਇੰਤਜ਼ਾਰ ਕਰਨਾ ਪੈਂਦਾ ਹੈ। ਕੈਨੇਡਾ ਰੈਵਨਿਊ ਏਜੰਸੀ ਨੂੰ ਰਿਪਰੈਜ਼ੈਂਟ ਕਰਨ ਵਾਲੀ ਯੂਨੀਅਨ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇੱਕ ਆਨਲਾਈਨ ਕੰਪੇਨ ਲਾਂਚ ਕੀਤਾ ਜਾਏਗਾ, ਜਿਸ ਨਾਲ ਕੈਨੇਡਾ ਔਨ ਹੋਲਡ ਹੋਏਗਾ। ਯੂਨੀਅਨ ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਕਾਲ ਸੈਂਟਰਸ ਵਿੱਚ 3300 ਮੁਲਾਜ਼ਮ ਘਟੇ ਨੇ, ਜਿਸ ਕਾਰਨ CRA ਨੂੰ ਕਾਲ ਕਰਨ ਉੱਪਰ ਲੰਮਾ ਇੰਤਜ਼ਾਰ ਕਰਨਾ ਪੈਂਦਾ ਜਾਂ ਬਹੁਤ ਸਾਰੀਆਂ ਕਾਲਸ ਡ੍ਰੌਪ ਵੀ ਹੁੰਦੀਆਂ ਨੇ। ਉਹਨਾਂ ਕਿਹਾ ਕਿ ਸਾਡਾ ਪ੍ਰਮੁੱਖ ਟੀਚਾ ਫੈਡਰਲ ਸਰਕਾਰ ਵੱਲੋਂ ਸਰਕਾਰ ਦਾ ਸਾਈਜ਼ ਛੋਟਾ ਕਰਨ ਲਈ ਫੈਡਰਲ ਵਰਕਰਾਂ ਦੀ ਕਟੌਤੀ ਕਰਨ ਤੋਂ ਰੋਕਣਾ ਹੈ, ਜਿਨ੍ਹਾਂ ਆਖਿਆ ਕਿ ਕੱਟ ਦੇ ਆਖਰੀ ਰਾਊਂਡ ਵਿੱਚ 1300 ਮੁਲਾਜ਼ਮ ਛਾਂਟ ਦਿੱਤੇ ਗਏ ਸਨ ਤੇ ਜਿਸ ਦਾ ਪ੍ਰਭਾਵ ਸਿੱਧੇ ਰੂਪ ਤੇ ਫੋਨ ਸਰਵਿਸਿਜ਼ ਦੇ ਉੱਪਰ ਬੁਰਾ ਪਿਆ ਤੇ ਵਰਕਰਸ ਉੱਪਰ ਵੀ ਇਸ ਦਾ ਬੁਰਾ ਇੰਪੈਕਟ ਪੈ ਰਿਹਾ ਹੈ। ਕੋਵਿਡ ਪੈਂਡੈਮਿਕ ਸਮੇਂ ਤੋਂ ਬਾਅਦ CRA ਵਿੱਚ ਮੁਲਾਜ਼ਮਾਂ ਦਾ ਨੰਬਰ ਵਧਿਆ, ਜੋ ਕਿ 2019 ਵਿੱਚ 44,000 ਸੀ ਅਤੇ 2024 ਵਿੱਚ 59,000, ਪਰ 2025 ਵਿੱਚ ਇਹ 52,500 ਤੇ ਆ ਗਿਆ। ਅਤੇ ਯੂਨੀਅਨ ਮੁਤਾਬਕ ਫੈਡਰਲ ਸਰਕਾਰ ਮੁਲਾਜ਼ਮਾਂ ਦੇ ਨੰਬਰ ਨੂੰ ਕੋਵਿਡ ਪੈਂਡੈਮਿਕ ਦੇ ਪਹਿਲਾਂ ਵਾਲੇ ਪੱਧਰ ਉੱਪਰ ਲਿਆਉਣਾ ਚਾਹੁੰਦੀ ਹੈ, ਪਰ ਉਸ ਸਮੇਂ ਸਟਾਫ ਦੀ ਘਾਟ ਸੀ ਅਤੇ ਕੋਵਿਡ ਤੋਂ ਬਾਅਦ ਦੇਸ਼ ਦੀ ਆਬਾਦੀ ਦੇ ਵਿੱਚ ਵੀ ਕਾਫੀ ਤੇਜ਼ੀ ਦੇ ਨਾਲ ਵਾਧਾ ਹੋਇਆ, ਜਿਨ੍ਹਾਂ ਪਹਿਲਾਂ ਹੀ ਸੁਝਾਅ ਦਿੱਤਾ ਸੀ ਕਿ ਇਹ ਇੱਕ ਟਿਕਾਊ ਹੱਲ ਨਹੀਂ ਹੈ, ਕਿਉਂਕਿ ਸਰਵਿਸ ਲੈਣ ਲਈ ਜ਼ਿਆਦਾ ਲੋਕ ਨੇ ਤੇ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਉੱਪਰ ਸਟਾਫ ਦਾ ਨੰਬਰ ਬਹੁਤ ਘੱਟ ਹੋਏਗਾ। Public Service Alliance of Canada ਨਾਲ ਸਾਂਝੇ ਤੌਰ ਉੱਤੇ ਸ਼ੁਰੂ ਕੀਤੀ ਗਈ ਇਸ ਕੈਂਪੇਨ ਰਾਹੀਂ ਯੂਨੀਅਨ ਪਬਲਿਕ ਨੂੰ ਆਪਣੇ ਮੈਂਬਰ ਆਫ ਪਾਰਲੀਮੈਂਟਸ ਦੇ ਨਾਲ ਰਾਬਤਾ ਬਣਾਉਣ ਅਤੇ CRA ਨਾਲ ਸੰਪਰਕ ਕਰਨ ਦੇ ਸਮੇਂ ਆ ਰਹੀਆਂ ਮੁਸ਼ਕਲਾਂ ਦੀ ਵੀਡੀਓ ਰਿਕਾਰਡਿੰਗ ਸਾਂਝੀ ਕਰਨ ਦੀ ਗੱਲ ਵੀ ਕਹਿ ਰਹੀ ਹੈ ਅਤੇ ਫਾਲ ਵਿੱਚ ਇਸ ਕੈਂਪੇਨ ਦਾ ਦੂਜਾ ਫੇਜ਼ ਵੀ ਸ਼ੁਰੂ ਕੀਤਾ ਜਾਏਗਾ, ਜੋ ਕਿ ਬਾਕੀ ਸੈਕਟਰਸ ਦੇ ਨਾਲ ਵਰਕਫੋਰਸ ਵਿੱਚ ਕਟੌਤੀ ਤੇ ਕੇਂਦਰਿਤ ਹੋਏਗਾ, ਕਿਉਂਕਿ ਫੈਡਰਲ ਸਰਕਾਰ ਵੱਲੋਂ ਆਪਣੇ ਮਿਨਿਸਟਰਸ ਨੂੰ ਚਿੱਠੀ ਵਿੱਚ ਕਿਹਾ ਗਿਆ ਹੈ ਕਿ ਉਹ ਆਪਣੇ ਡਿਪਾਰਟਮੈਂਟਸ 'ਚ 28-29 ਦੌਰਾਨ ਆਪਰੇਸ਼ਨਸ ਖਰਚੇ 15% ਘਟਾਉਣ ਅਤੇ ਫੈਡਰਲ ਮੁਲਾਜ਼ਮਾਂ ਨੂੰ ਜਾਪ ਰਿਹਾ ਕਿ ਇਹ ਕਟੌਤੀ ਸਰਕਾਰ ਦਾ ਸਾਈਜ਼ ਛੋਟਾ ਕਰਕੇ ਕੀਤੀ ਜਾਏਗੀ। ਕੈਨੇਡਾ ਰੈਵਨਿਊ ਏਜੰਸੀ ਦੀ ਡਿਪਾਰਟਮੈਂਟਲ ਪਲੈਨਿੰਗ ਵਿੱਚ ਇਹ ਉਮੀਦ ਜਤਾਈ ਗਈ ਹੈ ਕਿ ਉਸ ਦੇ ਮੁਲਾਜ਼ਮਾਂ ਦੀ ਗਿਣਤੀ 2025-26 ਚ 50,804 ਤੋਂ ਘਟ ਕੇ 2027-28 ਵਿੱਚ 47,732 ਰਹਿ ਜਾਏਗੀ ਅਤੇ 2023 ਤੋਂ ਬਾਅਦ ਫੈਡਰਲ ਸਰਕਾਰ ਆਪਰੇਸ਼ਨਲ ਖਰਚਾ ਘਟਾਉਣ ਦੀ ਗੱਲ ਕਰ ਰਹੀ ਹੈ, ਜਿਸ ਨਾਲ CRA ਉੱਤੇ ਪ੍ਰਭਾਵ ਪੈਣ ਦੀ ਗੱਲ ਯੂਨੀਅਨ ਆਖ ਰਹੀ ਹੈ।
ਕੈਨੇਡਾ ਪੋਸਟ ਦੇ ਪੋਸਟਲ ਵਰਕਰਾਂ ਦੀ ਹੜਤਾਲ ਪਿਛਲੇ ਸਾਲ ਵੀ ਇੱਕ ਵੱਡਾ ਮੁੱਦਾ ਬਣੀ ਰਹੀ, ਪਰ ਇਸ ਦੇ ਬਾਅਦ ਵੀ ਲੰਮੀਆਂ ਨੈਗੋਸ਼ੀਏਸ਼ਨਸ ਦੇ ਬਾਵਜੂਦ ਕੋਈ ਵੀ ਸਮਝੌਤਾ ਕਰਾਊਨ ਕਾਰਪੋਰੇਸ਼ਨ ਅਤੇ ਵਰਕਰਸ ਦੀ ਯੂਨੀਅਨ ਦਰਮਿਆਨ ਨੇਪਰੇ ਨਹੀਂ ਚੜ੍ਹ ਰਿਹਾ। ਬੇਸ਼ੱਕ ਫੈਡਰਲ ਮੀਡੀਏਟਰ ਦੇ ਰਾਹੀਂ 3 ਦਿਨ ਤੋਂ ਦੁਬਾਰਾ ਟੇਬਲ ਟਾਕਸ ਸ਼ੁਰੂ ਹੋਣੀਆਂ ਸਨ, ਪਰ ਪਹਿਲਾਂ ਮੀਡੀਏਟਰ ਦੀ ਗੈਰ ਹਾਜ਼ਰੀ ਅਤੇ ਇਸ ਦੇ ਬਾਅਦ ਕਰਾਊਨ ਕਾਰਪੋਰੇਸ਼ਨ ਦੇ ਵੱਲੋਂ ਯੂਨੀਅਨ ਵੱਲੋਂ ਦਿੱਤੇ ਗਏ ਨਵੇਂ ਪ੍ਰਪੋਜ਼ਲ ਤੇ ਵਿਚਾਰ ਕਰਨ ਦੇ ਲਈ ਕੁਝ ਸਮਾਂ ਮੰਗਿਆ ਗਿਆ, ਜਿਸ ਕਾਰਨ ਇਹ ਗੱਲਬਾਤ ਫਿਰ ਤੋਂ ਰੁਕ ਗਈ। ਪਰ ਬਦਲਦੇ ਸਮੇਂ ਦੇ ਵਿੱਚ ਕੈਨੇਡਾ ਪੋਸਟ ਦੀ ਫਾਈਨੈਂਸ਼ੀਅਲ ਹਾਲਤ ਕਿਸੇ ਤੋਂ ਲੁਕੀ ਹੋਈ ਨਹੀਂ ਹੈ ਕਿ ਫੈਡਰਲ ਸਰਕਾਰ ਵੱਲੋਂ ਦਿੱਤੇ ਹੋਏ ਕਰਜ਼ੇ ਤੇ ਹੀ ਇਹ ਕਾਰਪੋਰੇਸ਼ਨ ਕੰਮ ਕਰ ਰਹੀ ਹੈ। ਕੈਨੇਡਾ ਪੋਸਟ ਦੀ ਵਿੱਤੀ ਹਾਲਤ ਲਗਾਤਾਰ ਖਰਾਬ ਹੋ ਰਹੀ ਹੈ। ਕਰਾਊਨ ਕਾਰਪੋਰੇਸ਼ਨ ਨੇ ਐਲਾਨ ਕੀਤਾ ਹੈ ਕਿ 2025 ਦੇ ਦੂਸਰੇ ਕੁਆਟਰ ਵਿੱਚ ਉਸ ਨੂੰ 407 ਮਿਲੀਅਨ ਡਾਲਰ ਦਾ ਨੁਕਸਾਨ ਹੋਇਆ। ਕਿਸੇ ਵੀ ਕੁਆਟਰ ਨਾਲੋਂ ਹੋਇਆ ਇਹ ਸਭ ਤੋਂ ਵੱਡਾ ਨੁਕਸਾਨ ਹੈ, ਕਿਉਂਕਿ ਕੈਨੇਡਾ ਪੋਸਟ ਨੂੰ ਪਾਰਸਲਜ਼ ਤੋਂ ਹੋਣ ਵਾਲੀ ਇਨਕਮ ਦੇ ਵਿੱਚ ਵੱਡੀ ਕਮੀ ਆਈ ਹੈ। ਕੈਨੇਡਾ ਪੋਸਟ ਨੇ ਦੱਸਿਆ ਕਿ ਇਸ ਨੁਕਸਾਨ ਦਾ ਪ੍ਰਮੁੱਖ ਕਾਰਨ ਯੂਨੀਅਨ ਨਾਲ ਕੋਈ ਸਮਝੌਤਾ ਨਾ ਹੋਣਾ ਹੈ, ਕਿਉਂਕਿ ਇਸ ਨਾਲ ਕੰਮਕਾਜ ਵਿੱਚ ਨਿਸ਼ਚਿਤਤਾ ਨਹੀਂ ਹੈ ਅਤੇ ਲੋਕਾਂ ਵਿੱਚ ਵਿਸ਼ਵਾਸ ਪੈਦਾ ਨਹੀਂ ਹੋ ਰਿਹਾ। ਤਾਜ਼ਾ ਅੰਕੜਿਆਂ ਮੁਤਾਬਕ 2025 ਦੀ ਦੂਸਰੇ ਕੁਆਟਰ ਦੌਰਾਨ ਕੈਨੇਡਾ ਪੋਸਟ ਨੇ ਪਿਛਲੇ ਸਾਲ ਦੇ ਮੁਕਾਬਲੇ 25 ਮਿਲੀਅਨ ਘੱਟ ਪਾਰਸਲ ਡਿਲੀਵਰ ਕੀਤੇ ਨੇ, ਜਿਸ ਨਾਲ ਪਾਰਸਲ ਆਮਦਨ ਵਿੱਚ 288 ਮਿਲੀਅਨ ਡਾਲਰ ਦੀ ਕਮੀ ਆਈ ਹੈ। 2025 ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਪਾਰਸਲ ਆਮਦਨ ਲਗਭਗ ਅੱਧਾ ਬਿਲੀਅਨ ਡਾਲਰ ਘਟ ਚੁੱਕੀ ਹੈ। ਕਰਾਊਨ ਕਾਰਪੋਰੇਸ਼ਨ ਨੇ ਕਿਹਾ ਕਿ ਹੜਤਾਲਾਂ ਅਤੇ ਲੇਬਰ ਸੰਕਟ ਕਾਰਨ ਕਸਟਮਰਜ਼ ਨੇ ਹੋਰ ਡਿਲੀਵਰੀ ਕੰਪਨੀਆਂ ਨੂੰ ਤਰਜੀਹ ਦੇਣੀ ਸ਼ੁਰੂ ਕਰ ਦਿੱਤੀ ਹੈ, ਜਿਸ ਨਾਲ ਕੈਨੇਡਾ ਪੋਸਟ ਨੂੰ ਹੋਰ ਨੁਕਸਾਨ ਹੋਇਆ। ਕੈਨੇਡਾ ਪੋਸਟ ਅਤੇ ਪੋਸਟਲ ਵਰਕਰਾਂ ਦੀ ਯੂਨੀਅਨ ਵਿਚਕਾਰ ਪਿਛਲੇ 18 ਮਹੀਨਿਆਂ ਤੋਂ ਵੀ ਵੱਧ ਸਮੇਂ ਤੋਂ ਨਵੇਂ ਕੰਟਰੈਕਟ ਨੂੰ ਲੈ ਕੇ ਅੜਿੱਕਾ ਚੱਲ ਰਿਹਾ ਹੈ। ਪਿਛਲੇ ਸਾਲ ਦੇ ਅੰਤ ਵਿੱਚ ਹੌਲੀਡੇ ਸੀਜ਼ਨ ਤੋਂ ਠੀਕ ਪਹਿਲਾਂ ਇੱਕ ਮਹੀਨੇ ਦੀ ਹੜਤਾਲ ਵੀ ਹੋਈ ਸੀ। ਇਸ ਹਫ਼ਤੇ ਗੱਲਬਾਤ ਹੋਣੀ ਸੀ, ਪਰ ਸੋਮਵਾਰ ਨੂੰ ਕੈਨੇਡਾ ਪੋਸਟ ਨੇ ਇਹ ਕਹਿ ਕੇ ਮੀਟਿੰਗ ਰੱਦ ਕਰ ਦਿੱਤੀ ਕਿ ਉਹਨਾਂ ਨੂੰ ਯੂਨੀਅਨ ਦੀ ਨਵੀਂ ਪੇਸ਼ਕਸ਼ ਉੱਪਰ ਵਿਚਾਰ ਕਰਨ ਦੇ ਲਈ ਹੋਰ ਸਮਾਂ ਚਾਹੀਦਾ। ਯੂਨੀਅਨ ਵਧੇਰੇ ਤਨਖਾਹ, ਵੀਕਐਂਡ ਉੱਪਰ ਡਿਲੀਵਰੀ ਦੇ ਨਾਲ-ਨਾਲ ਪਾਰਟ ਟਾਈਮ ਵਰਕਰਾਂ ਨੂੰ ਨਾ ਲਿਆਉਣ ਦੀ ਮੰਗ ਕਰ ਰਹੀ ਹੈ। ਇਸ ਤੋਂ ਪਹਿਲਾਂ ਇਹਨਾਂ ਗਰਮੀਆਂ ਦੌਰਾਨ ਯੂਨੀਅਨ ਨੇ ਕੈਨੇਡਾ ਪੋਸਟ ਦੀ ਆਖਰੀ ਪ੍ਰਪੋਜ਼ਲ ਨੂੰ ਰੱਦ ਕਰ ਦਿੱਤਾ ਸੀ। ਯੂਨੀਅਨ ਨੇ ਕਿਹਾ ਸੀ ਕਿ ਉਹ ਪ੍ਰਪੋਜ਼ਲ ਉਹਨਾਂ ਦੇ ਮੈਂਬਰਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਨਹੀਂ ਕਰਦਾ ਅਤੇ ਕਿਹਾ ਸੀ ਕਿ ਉਹ ਇਹਨਾਂ ਕਾਰਨਾਂ ਕਰਕੇ ਓਵਰਟਾਈਮ ਉੱਪਰ ਜੋ ਨੈਸ਼ਨਲ ਪੱਧਰ ਤੇ ਪਾਬੰਦੀ ਹੈ, ਉਸ ਨੂੰ ਜਾਰੀ ਰੱਖੇਗੀ ਅਤੇ ਸਾਰੀਆਂ ਆਰਥਿਕ ਸਮੱਸਿਆਵਾਂ ਦੇ ਚੱਲਦੇ ਹੁਣ ਇਹ ਮਾਮਲੇ ਹੋਰ ਵੀ ਗੰਭੀਰ ਰੂਪ ਧਾਰ ਗਏ ਨੇ। ਸਾਲ ਦੇ ਸ਼ੁਰੂ ਵਿੱਚ ਵਿਲੀਅਮ ਕੈਪਲਨ ਦੀ ਅਗਵਾਈ ਵਾਲੇ ਇੱਕ ਇੰਡਸਟਰੀਅਲ ਜਾਂਚ ਕਮਿਸ਼ਨ ਵੱਲੋਂ ਤਿਆਰ ਕੀਤੀ ਗਈ ਇੱਕ ਰਿਪੋਰਟ 'ਚ ਕਿਹਾ ਗਿਆ ਸੀ ਕਿ ਕੈਨੇਡਾ ਪੋਸਟ ਸਹੀ ਰੂਪ ਦੇ ਵਿੱਚ ਬੈਂਕਰਪਸੀ ਕਰ ਚੁੱਕਿਆ ਹੈ ਅਤੇ ਇਸ ਨੂੰ ਚਲਾਉਣ ਲਈ ਵੱਡੇ ਸੁਧਾਰਾਂ ਦੀ ਜ਼ਰੂਰਤ ਹੈ। ਉਹਨਾਂ ਦੀ ਸਿਫਾਰਿਸ਼ ਸੀ ਕਿ ਘਰ ਘਰ ਚਿੱਠੀਆਂ ਪਹੁੰਚਾਉਣ ਦੀ ਸੇਵਾ ਨੂੰ ਹੌਲੀ-ਹੌਲੀ ਖਤਮ ਕਰਕੇ ਇਸ ਨੂੰ ਕਮਿਊਨਿਟੀ ਮੇਲ ਬਾਕਸ ਲਗਾ ਕੇ ਸ਼ੁਰੂ ਕੀਤਾ ਜਾਵੇ ਤੇ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਬਿਜ਼ਨੈਸਸ ਲਈ ਡਿਲੀਵਰੀ ਡੇਲੀ ਕੀਤੀ ਜਾਣੀ ਚਾਹੀਦੀ ਹੈ।
ਕੈਪਲਨ ਨੇ ਆਪਣੀ ਰਿਪੋਰਟ ਵਿੱਚ ਲਿਖਿਆ ਸੀ ਕਿ ਕੈਨੇਡਾ ਪੋਸਟ ਆਪਣੀ ਹੋਂਦ ਦੇ ਸੰਕਟ ਦਾ ਸਾਹਮਣਾ ਕਰ ਰਹੀ ਹੈ। ਜੇਕਰ ਸੋਚ ਸਮਝ ਕੇ ਪੜਾਅਵਾਰ ਅਤੇ ਤੁਰੰਤ ਬਦਲਾਅ ਨਾ ਕੀਤੇ ਗਏ ਤਾਂ ਇਸ ਦੀ ਵਿੱਤੀ ਹਾਲਤ ਹੋਰ ਵੀ ਖਰਾਬ ਹੋ ਜਾਏਗੀ ਤੇ ਬੈਂਕਰਪਸੀ ਤੇ ਵੀ ਜਾ ਸਕਦਾ ਹੈ। ਪਾਰਲੀਮੈਂਟਰੀ ਬਜਟ ਅਫਸਰ ਦਾ ਅਨੁਮਾਨ ਹੈ ਕਿ ਅਗਲੇ 10 ਸਾਲਾਂ ਵਿੱਚ ਕੈਨੇਡਾ ਨੂੰ ਘਰਾਂ ਦੀ ਕਮੀ ਨੂੰ ਪੂਰਾ ਕਰਨ ਲਈ ਲਗਭਗ 3.2 ਮਿਲੀਅਨ ਨਵੇਂ ਘਰ ਬਣਾਉਣੇ ਪੈਣਗੇ, ਪਰ ਹੁਣ ਤੱਕ ਦੇ ਹਾਲਾਤ ਦੇਖ ਕੇ ਲੱਗਦਾ ਨਹੀਂ ਹੈ ਕਿ ਮੁਲਕ ਇਸ ਟੀਚੇ ਨੂੰ ਪੂਰਾ ਕਰਨ ਦੇ ਰਾਹ ਉੱਪਰ ਹੈ। ਤਾਜ਼ਾ ਰਿਪੋਰਟ ਅਨੁਸਾਰ ਅਗਲੇ 3 ਸਾਲਾਂ 'ਚ ਨਵੇਂ ਘਰਾਂ ਦੇ ਨਿਰਮਾਣ ਦੀ ਗਿਣਤੀ ਵਧੇਗੀ, ਪਰ ਇਸ ਤੋਂ ਬਾਅਦ ਇਹ ਵਾਪਸ ਪਹਿਲਾਂ ਵਾਲੀ ਆਮ ਸਥਿਤੀ ਦੇ ਵਿੱਚ ਆ ਜਾਣਗੇ। ਰਿਪੋਰਟ ਵਿੱਚ ਅੰਦਾਜ਼ਾ ਲਗਾਇਆ ਗਿਆ ਕਿ ਅਗਲੇ ਡੈਕੇਡ ਵਿੱਚ ਹਰ ਸਾਲ ਔਸਤਨ 2,27,000 ਘਰ ਤਿਆਰ ਹੋਣਗੇ। ਇਸ ਦੇ ਨਾਲ ਹੀ ਕੈਨੇਡਾ ਵੱਲੋਂ ਇਮੀਗ੍ਰੇਸ਼ਨ ਟੀਚੇ ਘਟਾਉਣ ਅਤੇ ਨਿਊ ਫੈਮਿਲੀਜ਼ ਦੀ ਗਿਣਤੀ ਵਿੱਚ ਵੀ ਤੇਜ਼ੀ ਨਾਲ ਕਮੀ ਆਉਣ ਦੀ ਉਮੀਦ ਹੈ। ਇਸ ਦਾ ਮਤਲਬ ਹੈ ਕਿ ਇੱਕ ਪਾਸੇ ਕੰਸਟਰਕਸ਼ਨ ਵਧੇਗੀ, ਦੂਜੇ ਪਾਸੇ ਮੰਗ ਘਟੇਗੀ, ਜੋ ਕਿ ਮਿਲ ਕੇ ਹਾਲਾਤ ਨੂੰ ਦਰੁਸਤ ਕਰ ਸਕਦੇ ਨੇ। ਤੇ ਪਿਛਲੇ ਕੁਝ ਸਾਲਾਂ ਵਿੱਚ ਘਰਾਂ ਦੀ ਅਫੋਰਡੇਬਿਲਟੀ ਤੇ ਹਾਈ ਪ੍ਰਾਈਸ ਵੀ ਵੱਡੇ ਕਾਰਨ ਬਣੇ ਨੇ। ਪਾਰਲੀਮੈਂਟਰੀ ਬਜਟ ਆਫੀਸਰ ਅਨੁਸਾਰ ਅਗਲੇ 10 ਸਾਲਾਂ 'ਚ ਲਗਭਗ 2.5 ਮਿਲੀਅਨ ਨਵੇਂ ਘਰ ਬਣਨ ਦੀ ਉਮੀਦ ਹੈ, ਜੋ ਕਿ ਲੋੜੀਂਦੇ 3.2 ਮਿਲੀਅਨ ਘਰਾਂ ਨਾਲੋਂ ਕਾਫੀ ਘੱਟ ਨੇ। ਮਤਲਬ ਆ ਕਿ ਕੈਨੇਡਾ ਹਾਲੇ ਵੀ ਹਾਊਸਿੰਗ ਗੈਪ ਨੂੰ ਪੂਰਾ ਕਰਨ ਦੇ ਵਿੱਚ ਪਿੱਛੇ ਰਹਿ ਰਿਹਾ ਤੇ ਜਿਸ ਦਾ ਸਿੱਧੇ ਰੂਪ ਦੇ ਵਿੱਚ ਕੀਮਤਾਂ ਦੇ ਉੱਪਰ ਅਸਰ ਪਏਗਾ। ਪਰ ਦੂਜੇ ਪਾਸੇ ਜੇਕਰ ਹਾਊਸਿੰਗ ਮਾਰਕੀਟ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਲਿਸਟਿੰਗ ਅਤੇ ਸਪਲਾਈ ਬਹੁਤ ਜ਼ਿਆਦਾ ਹੈ ਤੇ ਖਰੀਦਦਾਰਾਂ ਦੀ ਗਿਣਤੀ ਘੱਟ ਹੈ, ਕਿਉਂਕਿ ਪਹਿਲਾਂ ਬੈਂਕ ਆਫ ਕੈਨੇਡਾ ਦੇ ਵੱਲੋਂ ਵਧਾਈਆਂ ਗਈਆਂ ਵਿਆਜ ਦਰਾਂ ਤੇ ਇਸ ਦੇ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਛੇੜੀ ਗਈ ਟੈਰਿਫ ਵਾਰ ਨੇ ਹਾਊਸਿੰਗ ਇੰਡਸਟਰੀ ਦੇ ਨਾਲ-ਨਾਲ ਸਾਰੇ ਸੈਕਟਰਾਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ। ਮਾਹਰਾਂ ਦਾ ਮੰਨਣਾ ਹੈ ਕਿ ਇਸ ਸਮੇਂ ਬੇਸ਼ੱਕ ਘਰ ਲੈਣ ਦੇ ਲਈ ਬੈਸਟ ਸਮਾਂ ਹੈ, ਖਾਸ ਕਰਕੇ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਕੌਂਡੋ ਮਾਰਕੀਟ ਕ੍ਰੈਸ਼ ਹੋਈ ਹੈ। ਵੈਸੇ ਵੀ ਕੈਨੇਡਾ ਭਰ ਦੇ ਵਿੱਚ ਘਰਾਂ ਦੀਆਂ ਕੀਮਤਾਂ ਘਟੀਆਂ ਨੇ, ਪਰ ਨਾਲੋਂ ਨਾਲ ਕੁਝ ਹੋਰ ਚਿੰਤਾਵਾਂ ਵੀ ਨੇ, ਜਿਨ੍ਹਾਂ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਜੇਕਰ ਅਮਰੀਕਾ ਦੇ ਨਾਲ ਟ੍ਰੇਡ ਵਾਰ ਲੰਮੀ ਚੱਲਦੀ ਹੈ ਤਾਂ ਹਾਊਸਿੰਗ ਮਾਰਕੀਟ ਕ੍ਰੈਸ਼ ਵੀ ਕਰ ਸਕਦੀ ਹੈ, ਭਾਵ ਕਿ ਬਹੁਤ ਸਾਰੇ ਘਰ ਬੈਂਕਾਂ ਵੱਲੋਂ ਪਲੈਜ ਕਰਕੇ ਵੇਚੇ ਜਾਣਗੇ, ਜਿਸ ਦੇ ਨਾਲ ਕੀਮਤਾਂ ਦੇ ਵਿੱਚ ਕਮੀ ਆਏਗੀ। ਪਰ ਨਾਲੋਂ ਨਾਲ ਮਾਹਰਾਂ ਨੇ ਇਹ ਸਲਾਹ ਵੀ ਦਿੱਤੀ ਹੈ ਕਿ ਇਹ ਉਹ ਮੌਕਾ ਨਹੀਂ ਹੈ ਕਿ ਜਿਸ ਨੇ ਹੁਣ ਪਹਿਲੀ ਵਾਰ ਘਰ ਖਰੀਦਣਾ ਸੀ ਅਤੇ ਨਹੀਂ ਖਰੀਦ ਸਕਿਆ ਤਾਂ ਅੱਗੇ ਉਹ ਰਹਿ ਜਾਏਗਾ। ਉਹਨਾਂ ਕਿਹਾ ਕਿ ਮਾਰਕੀਟ ਤੇਜ਼ੀ ਦੇ ਨਾਲ ਅੱਗੇ ਵਧਣ ਦੀਆਂ ਸੰਭਾਵਨਾਵਾਂ ਬਹੁਤ ਘੱਟ ਨੇ। ਥੋੜ੍ਹੀ ਬਹੁਤੀ ਹਲਚਲ ਦੇ ਨਾਲ ਕੁਝ ਪ੍ਰਾਈਸ ਦੇ ਉੱਪਰ ਅਸਰ ਤਾਂ ਜ਼ਰੂਰ ਪਏਗਾ, ਪਰ ਨਾਲੋਂ ਨਾਲ ਇੰਸ਼ੋਰੈਂਸ, ਯੂਟਿਲਿਟੀ ਬਿਲਸ ਤੇ ਹੋਰ ਕਿਸੇ ਚੀਜ਼ ਦੇ ਵਿੱਚ ਕਟੌਤੀ ਨਹੀਂ ਹੋਈ ਹੈ, ਸਿਰਫ ਕੀਮਤਾਂ ਦੇ ਵਿੱਚ ਕਟੌਤੀ ਹੋਈ ਹੈ, ਜਿਸ ਕਾਰਨ ਅਫੋਰਡੇਬਿਲਟੀ ਹਾਲੇ ਵੀ ਵੱਡਾ ਸੰਕਟ ਹੈ। ਵੈਸਟ ਨਿਊਟਨ ਕਮਿਊਨਿਟੀ ਪਾਰਕ ਵਿੱਚ ਟੀਡੀ ਯੰਗ ਵਿਕਟਸ ਤਹਿਤ ਇੱਕ ਦਿਨ ਦਾ ਫ੍ਰੀ ਕਲੀਨਿਕ ਲਗਾਇਆ ਗਿਆ, ਜਿਸ ਵਿੱਚ 100 ਤੋਂ ਵੱਧ ਯੰਗ ਕ੍ਰਿਕਟਰਸ ਨੇ ਭਾਗ ਲਿਆ। ਇਸ ਮੌਕੇ ਬੱਚੇ ਕ੍ਰਿਕਟ ਨੂੰ ਬੜੇ ਉਤਸ਼ਾਹ ਦੇ ਨਾਲ ਸਿੱਖ ਰਹੇ ਸਨ। ਇੰਗਲੈਂਡ ਦੇ ਸਾਬਕਾ ਕ੍ਰਿਕਟ ਵਿਸ਼ਵ ਕੱਪ ਚੈਂਪੀਅਨ ਲੀਅਮ ਪਲੰਕੇਟ ਅਤੇ ਸਾਊਥ ਅਫਰੀਕੀ ਕ੍ਰਿਕਟਰ ਕੋਰੇਨ ਡਰਾਈ ਦੀ ਅਗਵਾਈ ਹੇਠ ਇੱਕ ਦਿਨ ਦੇ ਫ੍ਰੀ ਕਲੀਨਿਕ ਲਈ ਵੈਸਟ ਨਿਊਟਨ ਕਮਿਊਨਿਟੀ ਪਾਰਕ 'ਚ 100 ਤੋਂ ਵੱਧ ਯੰਗ ਕ੍ਰਿਕਟਰਸ ਨੇ ਸ਼ਿਰਕਤ ਕੀਤੀ। ਲੀਅਮ ਨੇ ਦੱਸਿਆ ਕਿ ਨਾਰਥ ਅਮਰੀਕਾ ਵਿੱਚ ਕ੍ਰਿਕਟ ਪ੍ਰਤੀ ਉਤਸ਼ਾਹ ਨੂੰ ਵਧਾਉਣ ਲਈ ਉਹ ਉਤਸ਼ਾਹਿਤ ਨੇ, ਜਿਨ੍ਹਾਂ ਟੀਡੀ ਯੰਗ ਵਿਕਟਸ ਸ਼ੁਰੂ ਕਰਨ ਲਈ ਬਾਉਂਡਰੀਜ਼ ਨਾਰਥ ਅਤੇ ਟੀਡੀ ਬੈਂਕ ਦੀ ਭਾਈਵਾਲੀ ਨੂੰ ਇਸ ਦੇ ਲਈ ਮੇਨ ਦੱਸਿਆ, ਜਿਨ੍ਹਾਂ ਦੱਸਿਆ ਕਿ ਇੱਕ ਮਹੀਨਾ ਪਹਿਲਾਂ ਟੋਰਾਂਟੋ ਵਿੱਚ ਕੈਂਪ ਲਗਾਇਆ ਗਿਆ ਤੇ ਬੱਚਿਆਂ ਨੂੰ ਕ੍ਰਿਕਟ ਬਾਰੇ ਜਾਣੂ ਕਰਵਾਉਣ ਦੇ ਵਿੱਚ ਉਹ ਕਾਮਯਾਬ ਰਹੇ ਅਤੇ ਬੱਚੇ ਕ੍ਰਿਕਟ ਬਾਰੇ ਸਿੱਖ ਕੇ ਚਿਹਰੇ ਤੇ ਮੁਸਕਾਨ ਲੈ ਕੇ ਜਾਂਦੇ ਸਨ। Sold out clinic West Newton Community Park ਵਿੱਚ ਦੁਪਹਿਰੇ 12:30 ਵਜੇ ਤੋਂ 3:30 ਵਜੇ ਤੱਕ ਚੱਲਿਆ, ਜਿੱਥੇ ਟੀਮ ਕੈਨੇਡਾ ਦੇ ਐਥਲੀਟਾਂ ਅਤੇ ਦਾ ਸਟੇਲੀਅਨਜ਼ ਅਕੈਡਮੀ ਦੇ ਲੋਕਲ ਕੋਚਸ ਵੀ ਮਦਦ ਦੇ ਵਿੱਚ ਹਾਜ਼ਰ ਸਨ। ਕਲੀਨਿਕ ਵਿੱਚ ਹਿੱਸਾ ਲੈਣ ਵਾਲਿਆਂ ਨੂੰ ਇੱਕ ਫ੍ਰੀ ਕਿੱਟ ਵੀ ਦਿੱਤੀ ਗਈ, ਜਿਸ ਵਿੱਚ ਕ੍ਰਿਕਟ ਬੈਟ, ਵਿਕਟ ਬੇਲਸ ਦਾ ਸੈੱਟ ਅਤੇ ਰਬੜ ਦੀ ਕ੍ਰਿਕਟ ਬਾਲ, ਪਾਣੀ ਦੀ ਬੋਟਲ ਅਤੇ ਟੀ-ਸ਼ਰਟ ਅਤੇ ਗਾਈਡ ਸ਼ਾਮਲ ਸੀ। ਟੀਡੀ ਦੇ ਸੀਨੀਅਰ ਮੈਨੇਜਰ ਮਿਕ ਰਮੋਸ ਨੇ ਦੱਸਿਆ ਕਿ ਟੌਪ ਟਾਇਰਸ ਪ੍ਰੋਫੈਸ਼ਨਲ ਟੈਲੈਂਟ ਨਾਲ ਬੱਚੇ ਕ੍ਰਿਕਟ ਖੇਡਣਾ ਸਿੱਖ ਰਹੇ ਨੇ ਤੇ ਉਹਨਾਂ ਇਹ ਵੀ ਕਿਹਾ ਕਿ ਉਮੀਦ ਸਿਰਫ ਕੈਨੇਡਾ ਹੀ ਨਹੀਂ, ਸਗੋਂ ਸਰੀ ਵਿੱਚ ਵੀ ਕ੍ਰਿਕਟ ਖੇਡਣ ਲਈ ਅਗਲੀ ਪੀੜ੍ਹੀ ਨੂੰ ਪ੍ਰੇਰਿਤ ਕਰਨਾ ਹੈ, ਜਿਨ੍ਹਾਂ ਕਿਹਾ ਕਿ ਕਮਿਊਨਿਟੀ ਨੂੰ ਵਾਪਸ ਦੇਣਾ ਟੀਡੀ ਦਾ ਪ੍ਰਮੁੱਖ ਪਾਰਟ ਹੈ ਅਤੇ ਉਹਨਾਂ ਕਿਹਾ ਕਿ ਟੀਡੀ ਮਹਿਸੂਸ ਕਰਦਾ ਹੈ ਕਿ ਜਦੋਂ ਸਾਡੀ ਕਮਿਊਨਿਟੀ ਵੱਧਦੀ ਫੁੱਲਦੀ ਹੈ ਤਾਂ ਅਸੀਂ ਵੱਧਦੇ ਫੁੱਲਦੇ ਹਾਂ ਅਤੇ ਕਮਿਊਨਿਟੀ ਨੂੰ ਯੰਗ ਵਿਕਟ ਪ੍ਰੋਗਰਾਮ ਰਾਹੀਂ ਇਹ ਦਿੱਤਾ ਜਾ ਰਿਹਾ ਹੈ। ਇਹ ਕਲੀਨਿਕਾਂ ਇੱਕ ਕ੍ਰਾਸ ਕੰਟਰੀ ਨੈਟਵਰਕ ਦਾ ਹਿੱਸਾ ਨੇ, ਜਿਸ ਦੀ ਮੇਜ਼ਬਾਨੀ ਟੀਡੀ ਕਰ ਰਿਹਾ ਹੈ ਅਤੇ ਅਗਲੇ ਹਫਤੇ ਐਡਮਿੰਟਨ ਦੇ ਵਿੱਚ ਵੀ ਕਲੀਨਿਕ ਹੋਏਗਾ ਅਤੇ ਸਰੀ ਵਿੱਚ ਮਿਡਲ ਸਟਾਪ ਸੀ, ਕਿਉਂਕਿ ਇਸ ਦੀ ਸ਼ੁਰੂਆਤ ਟੋਰਾਂਟੋ ਤੋਂ ਹੋਈ ਸੀ।
Yeah, obviously very excited here today with TD Young Wickets. We're here in Surrey, just outside of Vancouver. This has been an excellent day here, so we're doing a coaching incentive where we're trying to get people involved in the game. TD Bank have been excellent. We've worked together here to put these camps on. We've brought the LPC team, who's been working with Boundaries North over the last year to put something like this together, and it's an amazing that TD Bank have got behind this. Myself and the other coaches today put on a really cool coaching clinic for people who've never seen cricket before, people who've played cricket before. They've come and enjoyed the field here, learn how to bowl, bat, field, and be a part of a little cricket environment here. So we're hoping that people come and get a really good appetite for cricket and they want to continue their journey and seek out local academies, local cricket clubs. But yeah, that's what it's all about here, grassroots cricket and growing the game properly. Kids come and enjoying and going home with a little bit of learning and also a smile on their face.
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਐਕਸਪੋ ਸੈਂਟਰ ਪਹੁੰਚੇ ਹਾਂ, ਜਿੱਥੇ ਹੈਰੀਟੇਜ ਫੈਸਟੀਵਲ ਚੱਲ ਰਿਹਾ, ਜਿੱਥੇ ਵੱਖਰੇ ਵੱਖਰੇ ਭਾਂਤ ਭਾਂਤ ਤਰ੍ਹਾਂ ਦੇ ਕਲਚਰ ਇੱਥੇ ਅੱਜ ਇਕੱਠੇ ਹੋਏ ਨੇ। ਉਹਨਾਂ ਦਾ ਖਾਣ ਪੀਣ, ਉਹਨਾਂ ਦਾ ਪਹਿਰਾਵਾ, ਹਰ ਇੱਕ ਦੁਨੀਆ ਦੇ ਵਿੱਚੋਂ ਜਿਹੜੇ ਲੋਕ ਨੇ ਇੱਥੇ ਪਹੁੰਚੇ ਨੇ ਇਸ ਹੈਰੀਟੇਜ ਮੇਲੇ ਦੇ ਵਿੱਚ। ਤੇ ਚਲੋ ਆਓ ਆਪਾਂ ਹੁਣ ਦੇਖਦੇ ਹਾਂ ਲੋਕਾਂ ਦਾ ਵੱਖਰਾ ਵੱਖਰਾ ਕਲਚਰ, ਵੱਖਰਾ ਪਹਿਰਾਵਾ ਤੇ ਵੱਖਰਾ ਭੋਜਨ।
This stall is belonging to Turkestan.
Yes.
Yeah, and what type of dance you are doing here?
This is, as you know, this is warm hospitality. We shaking hands, man and woman. That means unity is important in society. And we are here to representative our culture and share our culture and values with other nation. As you know, Canada in general, and especially Edmonton, is a multicultural, multi-ethnicity, and we respect it. We recognize that.
Okay. And how many persons you are came here for this festival? How many persons you are came here for this festival? Like
At least we attending more than 500, and including some people from United States of America, some people from Toronto, Ontario, Alberta as well. And we really enjoying this festival.
This is the first time when you are attending this festival, or you are before you are coming here?
This is my first time, but I think my colleagues attending from 2016.
So how you feel that?
We feel amazing. We taste different foods. We see different culture, different music, and this is amazing. I would like to request for everybody be able to attend this festival.
Thank you very much, sir.
Thank you very much.
Nice to meet you.
Thank you for having
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ ਚੈਨਲ ਪੰਜਾਬੀ ਦੇ ਨਾਲ। ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।